ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ Height Increase ਦੀਆਂ ਐਕਸਰਸਾਈਜ਼ ਬਾਰੇ। ਜਿਹੜੇ ਬੱਚਿਆਂ ਦੀ ਹਾਈਟ ਰੁਕੀ ਹੋਈ ਹੈਗੀ, ਉਹ ਹਾਈਟ ਕਿਵੇਂ ਤੁਸੀਂ ਇਨਕਰੀਜ਼ ਕਰ ਸਕਦੇ ਹੋਗੇ। ਅੱਜ ਤੁਹਾਨੂੰ ਐਕਸਰਸਾਈਜ਼ ਦੱਸਦੇ ਹਾਂ ਅੱਜ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸਾਡੀ ਵੀਡੀਓ ਨੂੰ ਪੂਰੀ ਨੂੰ ਜ਼ਰੂਰ ਦੇਖਣਾ। ਫਸਟ ਐਕਸਰਸਾਈਜ਼ ਹੈ, ਰਵਿੰਦਰ ਆ ਜਾ ਇੱਥੇ। ਦੋਨੇ ਬਾਹਾਂ ਉੱਪਰ ਕਰਕੇ, ਉੱਪਰ ਕਰਕੇ, ਉੱਪਰ ਖਿੱਚ ਖਿੱਚ, ਪੱਬਿਆਂ ਤੇ ਤੁਰਨਾ ਸ਼ੁਰੂ ਕਰ ਦੇ। ਸਲੋ ਚੱਲ, ਸਲੋ ਚੱਲ, ਸਲੋ ਚੱਲ। ਇਸ ਤਰ੍ਹਾਂ ਤੁਸੀਂ ਦਸ ਤੋਂ ਪੰਦਰਾਂ ਮੀਟਰ ਤੁਰਨਾਗਾ। ਇਹਦੇ ਤੁਸੀਂ ਤਿੰਨ ਸੈੱਟ ਕਰਵਾਉਣੇ ਨੇ। ਸੈਕੰਡ ਐਕਸਰਸਾਈਜ਼ ਹੈ, ਰਵਿੰਦਰ ਆ ਜਾ ਇੱਥੇ, ਆ ਜਾ। ਅਪ ਡਾਊਨ ਕਰਨਾ, ਠੀਕ ਹੈ? ਓਕੇ, ਸਲੋ ਸਲੋ ਸਲੋ, ਹਾਂ, ਉੱਪਰ ਲੈ ਜਾ ਕਰ ਪੂਰਾ ਚੰਗੀ ਤਰ੍ਹਾਂ। ਇਸ ਤਰ੍ਹਾਂ ਤੁਸੀਂ ਘੱਟ ਤੋਂ ਘੱਟ ਵੀਹ ਤੋਂ ਪੱਚੀ ਵਾਰੀ ਕਰਵਾਉਣਾ ਬੱਚੇ ਨੂੰ। ਇਹਦੇ ਆਪਾਂ ਤਿੰਨ ਸੈੱਟ ਕਰਾਂਗੇ। ਓਕੇ, ਥਰਡ ਐਕਸਰਸਾਈਜ਼ ਹੈ ਜਿਹੜੀ, ਆ ਜਾ ਹਰਦੀਪ, ਕੋਬਰਾ ਪੋਜ਼ ਕਰਨਾ, ਠੀਕ ਹੈ? ਫੇਸ ਉੱਪਰ, ਹਾਂ, ਇੱਥੇ ਪੈਰ ਕੱਢ ਲੈਣਾ। ਇਸ ਪੋਜੀਸ਼ਨ ਦੇ ਵਿੱਚ ਅਸੀਂ ਤੀਹ ਤੋਂ ਪੰਤਾਲੀ ਸਕਿੰਟ ਹੋਲਡ ਕਰਾਂਗੇ। ਇਹਦੇ ਅਸੀਂ ਤਿੰਨ ਸੈੱਟ ਕਰਾਂਗੇ। ਫੋਰਥ ਐਕਸਰਸਾਈਜ਼ ਹੈ, ਆ ਯਾਰ ਰਣਜੀਤ ਉਰੇ, ਨੀਚੇ ਬੈਠ, ਪੈਰ ਮੋੜ, ਚੱਲ, ਹੋਲਡ ਕਰਾਂ। ਇਸ ਪੋਜੀਸ਼ਨ ਦੇ ਵਿੱਚ ਤੀਹ ਤੋਂ ਪੰਤਾਲੀ ਸਕਿੰਟ ਹੋਲਡ ਕਰਾਂਗੇ ਅਸੀਂ। ਇਸ ਦੇ ਵੀ ਆਪਾਂ ਤਿੰਨ ਸੈੱਟ ਕਰਾਂਗੇ। ਓਕੇ।